ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੈਨੇਡਾ, ਅਮਰੀਕਾ ਤੋਂ ਬਾਅਦ ਹੁਣ ਹਰ ਇੱਕ ਦੇਸ਼ ਦੇ ਵੱਲੋਂ ਆਪਣੇ ਨਿਯਮਾਂ ਦੇ ਵਿੱਚ ਬਦਲਾਵ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਜੀ ਹਾਂ, ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ New Zealand ਦਾ ਹੈ, ਜਿੱਥੇ New Zealand ਨੇ ਨਿਵਾਸ ਦੀ ਮੰਗ ਕਰਨ ਵਾਲੇ ਪ੍ਰਵਾਸੀਆਂ ਦੇ ਲਈ ਤਿੰਨ ਮੁੱਖ ਹੁਨਰਮੰਦ ਮਾਰਗ ਨਿਰਧਾਰਤ ਕੀਤੇ ਨੇ, ਜੋ ਕਿ ਹਰ ਇੱਕ ਨੌਕਰੀ ਦੀ ਕਿਸਮ, ਯੋਗਤਾਵਾਂ ਅਤੇ ਖੇਤਰ ਦੀਆਂ ਜ਼ਰੂਰਤਾਂ ਦੇ ਨਾਲ ਜੁੜਿਆ ਹੋਇਆ ਹੈ। Update ਕੀਤੇ ਗਏ ਮਾਰਗਦਰਸ਼ਨ ਦੇ ਵਿੱਚ ਦੱਸਿਆ ਗਿਆ ਹੈ ਕਿ ਯੋਗਤਾ ਨਿਯਮਾਂ ਨੂੰ ਪੂਰਾ ਕਰਨ ਉੱਤੇ ਹੁਨਰਮੰਦ ਕਾਮੇ ਰੁਜ਼ਗਾਰ ਤੋਂ ਸਥਾਈ ਨਿਵਾਸ ਵੱਲ ਕਿਵੇਂ ਜਾ ਸਕਦੇ ਨੇ। New Zealand ਦਾ ਕਹਿਣਾ ਹੈ ਕਿ ਜ਼ਿਆਦਾਤਰ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਲੋੜੀਂਦਾ ਤਜਰਬਾ ਬਣਾਉਣ ਦੇ ਲਈ ਪਹਿਲਾਂ ਦੇਸ਼ ਦੇ ਵਿੱਚ ਕੰਮ ਕਰਨ ਦੀ ਜ਼ਰੂਰਤ ਹੋਵੇਗੀ। ਸਾਰੀਆਂ ਸ਼ਰਤਾਂ ਪੂਰੀਆਂ ਹੋਣ ਤੋਂ ਬਾਅਦ ਪ੍ਰਵਾਸੀ ਇੱਕ ਰਿਹਾਇਸ਼ੀ ਵੀਜ਼ਾ ਅਰਜ਼ੀ ਦਾਇਰ ਕਰ ਸਕਦੇ ਨੇ।
New Zealand ਨੇ ਨਿਵਾਸ ਦੀ ਮੰਗ ਕਰਨ ਵਾਲੇ ਪ੍ਰਵਾਸੀਆਂ ਦੇ ਲਈ ਤਿੰਨ ਮੁੱਖ ਹੁਨਰਮੰਦ ਮਾਰਗ ਨਿਰਧਾਰਤ ਕੀਤੇ ਨੇ। ਹਰ ਇੱਕ ਨੌਕਰੀ ਦੀ ਕਿਸਮ, ਯੋਗਤਾਵਾਂ ਅਤੇ ਖੇਤਰ ਦੀਆਂ ਜ਼ਰੂਰਤਾਂ ਦੇ ਨਾਲ ਜੁੜਿਆ ਹੋਇਆ ਹੈ। Update ਕੀਤੇ ਮਾਰਗਦਰਸ਼ਨ ਦੇ ਵਿੱਚ ਦੱਸਿਆ ਗਿਆ ਹੈ ਕਿ ਯੋਗਤਾ ਨਿਯਮਾਂ ਨੂੰ ਪੂਰਾ ਕਰਨ ਉੱਤੇ ਹੁਨਰਮੰਦ ਕਾਮੇ ਰੁਜ਼ਗਾਰ ਤੋਂ ਸਥਾਈ ਨਿਵਾਸ ਦੇ ਵੱਲ ਕਿਵੇਂ ਜਾ ਸਕਦੇ ਨੇ। New Zealand ਦਾ ਕਹਿਣਾ ਹੈ ਕਿ ਜ਼ਿਆਦਾਤਰ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਲੋੜੀਂਦਾ ਤਜਰਬਾ ਬਣਾਉਣ ਦੇ ਲਈ ਪਹਿਲਾਂ ਦੇਸ਼ ਦੇ ਵਿੱਚ ਕੰਮ ਕਰਨ ਦੀ ਜ਼ਰੂਰਤ ਹੋਵੇਗੀ। ਸਾਰੀਆਂ ਸ਼ਰਤਾਂ ਪੂਰੀਆਂ ਹੋਣ ਤੋਂ ਬਾਅਦ ਪ੍ਰਵਾਸੀ ਇੱਕ ਰਿਹਾਇਸ਼ ਵੀਜ਼ਾ ਅਰਜ਼ੀ ਦਾਇਰ ਕਰ ਸਕਦੇ ਨੇ। ਸਰਕਾਰ ਸਾਰੇ ਹੁਨਰਮੰਦ ਨਿਵਾਸ ਵਿਕਲਪਾਂ ਨੂੰ ਤਿੰਨ ਮਾਰਗਾਂ ਦੇ ਵਿੱਚ ਵੰਡਦੀ ਹੈ। ਇਹ ਰਸਤੇ ਕਿਸੇ ਵਿਅਕਤੀ ਦੇ ਕਿੱਤੇ, ਯੋਗਤਾਵਾਂ ਜਾਂ ਤਨਖਾਹ ਦੇ ਪੱਧਰ ਅਤੇ ਉਹਨਾਂ ਦੇ ਹੁਨਰਾਂ ਦੀ ਰਾਸ਼ਟਰੀ ਮੰਗ ਉੱਤੇ ਆਧਾਰਿਤ ਹੁੰਦੇ ਨੇ। ਇਸ ਢਾਂਚੇ ਦੇ ਤਹਿਤ ਬਿਨੈਕਾਰ ਨੂੰ ਰਿਹਾਇਸ਼ ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ ਇੱਕ ਹੁਨਰਮੰਦ ਨੌਕਰੀ ਕਰਨੀ ਚਾਹੀਦੀ ਹੈ ਅਤੇ ਨਿਰਧਾਰਤ ਮਾਪਦੰਡ ਪੂਰੇ ਕਰਨੇ ਚਾਹੀਦੇ ਨੇ। ਹੁਨਰਮੰਦ ਪ੍ਰਵਾਸੀ ਸ਼੍ਰੇਣੀ ਰਸਤਾ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਕੋਲ ਹੁਨਰਮੰਦ ਨੌਕਰੀ ਹੈ ਅਤੇ ਜਿਨ੍ਹਾਂ ਦੇ ਕੋਲ ਕਿੱਤਾ ਮੁਖੀ ਰਜਿਸਟ੍ਰੇਸ਼ਨ ਹੈ, ਬੈਚਲਰ ਦੀ ਡਿਗਰੀ ਜਾਂ ਇਸ ਤੋਂ ਵੱਧ ਹੈ ਜਾਂ ਘੱਟੋ-ਘੱਟ 1.5 ਗੁਣਾ ਔਸਤ ਤਨਖਾਹ ਕਮਾਉਂਦੇ ਨੇ। ਇਹ ਉਹਨਾਂ ਬਿਨੈਕਾਰਾਂ ਦੇ ਲਈ ਮੁੱਖ ਰਸਤਾ ਹੈ ਜਿਨ੍ਹਾਂ ਦੇ ਹੁਨਰ ਯੋਗਤਾਵਾਂ ਜਾਂ ਪੇਸ਼ੇਵਰ ਲਾਇਸੈਂਸ ਦੁਆਰਾ ਮਾਨਤਾ ਪ੍ਰਾਪਤ ਕਰਦੇ ਨੇ। ਦੱਸ ਦਈਏ, ਗ੍ਰੀਨ ਲਿਸਟ ਪਾਥਵੇ ਵਿਕਲਪ New Zealand ਦੀ ਗ੍ਰੀਨ ਲਿਸਟ ਇਨ ਡਿਮਾਂਡ ਨੌਕਰੀਆਂ ਦੇ ਵਿੱਚ ਸੂਚੀਬੱਧ ਟੀਅਰ 1 ਅਤੇ ਟੀਅਰ 2 ਭੂਮਿਕਾਵਾਂ ਨੂੰ ਕਵਰ ਕਰਦਾ ਹੈ। ਇਹ ਦੋ ਵੀਜ਼ਾ ਕਿਸਮਾਂ ਵੱਲ ਲੈ ਕੇ ਜਾਂਦਾ ਹੈ: ਸਟ੍ਰੇਟ ਟੂ ਰੈਜ਼ੀਡੈਂਸ ਵੀਜ਼ਾ ਅਤੇ ਵਰਕ ਟੂ ਰੈਜ਼ੀਡੈਂਸ ਵੀਜ਼ਾ। ਇਸ ਮਾਰਗ ਦੀ ਵਰਤੋਂ ਕਰਨ ਦੇ ਲਈ ਬਿਨੈਕਾਰ ਦੇ ਕੋਲ ਇੱਕ ਅਜਿਹੀ ਨੌਕਰੀ ਹੋਣੀ ਚਾਹੀਦੀ ਹੈ ਜੋ ਸੂਚੀਬੱਧ ਕਿੱਤੇ ਨਾਲ ਮੇਲ ਖਾਂਦੀ ਹੋਵੇ। Care workforce and transport sector ਦੇ ਵਿੱਚ ਕੰਮ ਕਰਨ ਵਾਲੇ ਕਾਮੇ ਇਸ ਰਸਤੇ ਦੀ ਵਰਤੋਂ ਰਿਹਾਇਸ਼ ਵੱਲ ਕੰਮ ਕਰਨ ਦੇ ਲਈ ਕਰ ਸਕਦੇ ਨੇ। ਇਹ ਇਹਨਾਂ ਜ਼ਰੂਰੀ ਉਦਯੋਗਾਂ ਦੇ ਵਿੱਚ ਚੱਲ ਰਹੀ ਘਾਟ ਨੂੰ ਪਛਾਣਦਾ ਹੈ। New Zealand ਦੀ ਵੈਬਸਾਈਟ ਦੱਸਦੀ ਹੈ ਕਿ ਹੁਨਰਮੰਦ ਨਿਵਾਸ ਮਾਰਗ ਪ੍ਰਵਾਸ ਨਿਯਮਾਂ ਨੂੰ ਦੇਸ਼ ਦੇ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ ਜੋੜਨ ਦੇ ਲਈ ਤਿਆਰ ਕੀਤੇ ਗਏ ਨੇ। ਬਿਨੈਕਾਰ ਵਿਕਲਪਾਂ ਦੀ ਤੁਲਨਾ ਕਰਨ ਅਤੇ ਹਰੇਕ ਸ਼੍ਰੇਣੀ ਦੇ ਲਈ ਲੋੜੀਂਦੇ ਦਸਤਾਵੇਜ਼ ਦੀ ਜਾਂਚ ਕਰਨ ਦੇ ਲਈ ਵੀਜ਼ਾ ਲੁੱਕਅਪ ਟੂਲਸ ਦੀ ਵਰਤੋਂ ਕਰ ਸਕਦੇ ਨੇ।
ਕੈਨੇਡਾ, ਅਮਰੀਕਾ ਤੋਂ ਬਾਅਦ ਹੁਣ ਹਰ ਇੱਕ ਦੇਸ਼ ਦੇ ਵੱਲੋਂ ਆਪਣੇ ਨਿਯਮਾਂ ਦੇ ਵਿੱਚ ਬਦਲਾਵ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਜੀ ਹਾਂ, ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ New Zealand ਦਾ ਹੈ, ਜਿੱਥੇ New Zealand ਨੇ ਨਿਵਾਸ ਦੀ ਮੰਗ ਕਰਨ ਵਾਲੇ ਪ੍ਰਵਾਸੀਆਂ ਦੇ ਲਈ ਤਿੰਨ ਮੁੱਖ ਹੁਨਰਮੰਦ ਮਾਰਗ ਨਿਰਧਾਰਤ ਕੀਤੇ ਨੇ, ਜੋ ਕਿ ਹਰ ਇੱਕ ਨੌਕਰੀ ਦੀ ਕਿਸਮ, ਯੋਗਤਾਵਾਂ ਅਤੇ ਖੇਤਰ ਦੀਆਂ ਜ਼ਰੂਰਤਾਂ ਦੇ ਨਾਲ ਜੁੜਿਆ ਹੋਇਆ ਹੈ। Update ਕੀਤੇ ਗਏ ਮਾਰਗਦਰਸ਼ਨ ਦੇ ਵਿੱਚ ਦੱਸਿਆ ਗਿਆ ਹੈ ਕਿ ਯੋਗਤਾ ਨਿਯਮਾਂ ਨੂੰ ਪੂਰਾ ਕਰਨ ਉੱਤੇ ਹੁਨਰਮੰਦ ਕਾਮੇ ਰੁਜ਼ਗਾਰ ਤੋਂ ਸਥਾਈ ਨਿਵਾਸ ਵੱਲ ਕਿਵੇਂ ਜਾ ਸਕਦੇ ਨੇ। New Zealand ਦਾ ਕਹਿਣਾ ਹੈ ਕਿ ਜ਼ਿਆਦਾਤਰ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਲੋੜੀਂਦਾ ਤਜਰਬਾ ਬਣਾਉਣ ਦੇ ਲਈ ਪਹਿਲਾਂ ਦੇਸ਼ ਦੇ ਵਿੱਚ ਕੰਮ ਕਰਨ ਦੀ ਜ਼ਰੂਰਤ ਹੋਵੇਗੀ। ਸਾਰੀਆਂ ਸ਼ਰਤਾਂ ਪੂਰੀਆਂ ਹੋਣ ਤੋਂ ਬਾਅਦ ਪ੍ਰਵਾਸੀ ਇੱਕ ਰਿਹਾਇਸ਼ੀ ਵੀਜ਼ਾ ਅਰਜ਼ੀ ਦਾਇਰ ਕਰ ਸਕਦੇ ਨੇ।
New Zealand ਨੇ ਨਿਵਾਸ ਦੀ ਮੰਗ ਕਰਨ ਵਾਲੇ ਪ੍ਰਵਾਸੀਆਂ ਦੇ ਲਈ ਤਿੰਨ ਮੁੱਖ ਹੁਨਰਮੰਦ ਮਾਰਗ ਨਿਰਧਾਰਤ ਕੀਤੇ ਨੇ। ਹਰ ਇੱਕ ਨੌਕਰੀ ਦੀ ਕਿਸਮ, ਯੋਗਤਾਵਾਂ ਅਤੇ ਖੇਤਰ ਦੀਆਂ ਜ਼ਰੂਰਤਾਂ ਦੇ ਨਾਲ ਜੁੜਿਆ ਹੋਇਆ ਹੈ। Update ਕੀਤੇ ਮਾਰਗਦਰਸ਼ਨ ਦੇ ਵਿੱਚ ਦੱਸਿਆ ਗਿਆ ਹੈ ਕਿ ਯੋਗਤਾ ਨਿਯਮਾਂ ਨੂੰ ਪੂਰਾ ਕਰਨ ਉੱਤੇ ਹੁਨਰਮੰਦ ਕਾਮੇ ਰੁਜ਼ਗਾਰ ਤੋਂ ਸਥਾਈ ਨਿਵਾਸ ਦੇ ਵੱਲ ਕਿਵੇਂ ਜਾ ਸਕਦੇ ਨੇ। New Zealand ਦਾ ਕਹਿਣਾ ਹੈ ਕਿ ਜ਼ਿਆਦਾਤਰ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਲੋੜੀਂਦਾ ਤਜਰਬਾ ਬਣਾਉਣ ਦੇ ਲਈ ਪਹਿਲਾਂ ਦੇਸ਼ ਦੇ ਵਿੱਚ ਕੰਮ ਕਰਨ ਦੀ ਜ਼ਰੂਰਤ ਹੋਵੇਗੀ। ਸਾਰੀਆਂ ਸ਼ਰਤਾਂ ਪੂਰੀਆਂ ਹੋਣ ਤੋਂ ਬਾਅਦ ਪ੍ਰਵਾਸੀ ਇੱਕ ਰਿਹਾਇਸ਼ ਵੀਜ਼ਾ ਅਰਜ਼ੀ ਦਾਇਰ ਕਰ ਸਕਦੇ ਨੇ। ਸਰਕਾਰ ਸਾਰੇ ਹੁਨਰਮੰਦ ਨਿਵਾਸ ਵਿਕਲਪਾਂ ਨੂੰ ਤਿੰਨ ਮਾਰਗਾਂ ਦੇ ਵਿੱਚ ਵੰਡਦੀ ਹੈ। ਇਹ ਰਸਤੇ ਕਿਸੇ ਵਿਅਕਤੀ ਦੇ ਕਿੱਤੇ, ਯੋਗਤਾਵਾਂ ਜਾਂ ਤਨਖਾਹ ਦੇ ਪੱਧਰ ਅਤੇ ਉਹਨਾਂ ਦੇ ਹੁਨਰਾਂ ਦੀ ਰਾਸ਼ਟਰੀ ਮੰਗ ਉੱਤੇ ਆਧਾਰਿਤ ਹੁੰਦੇ ਨੇ। ਇਸ ਢਾਂਚੇ ਦੇ ਤਹਿਤ ਬਿਨੈਕਾਰ ਨੂੰ ਰਿਹਾਇਸ਼ ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ ਇੱਕ ਹੁਨਰਮੰਦ ਨੌਕਰੀ ਕਰਨੀ ਚਾਹੀਦੀ ਹੈ ਅਤੇ ਨਿਰਧਾਰਤ ਮਾਪਦੰਡ ਪੂਰੇ ਕਰਨੇ ਚਾਹੀਦੇ ਨੇ। ਹੁਨਰਮੰਦ ਪ੍ਰਵਾਸੀ ਸ਼੍ਰੇਣੀ ਰਸਤਾ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਕੋਲ ਹੁਨਰਮੰਦ ਨੌਕਰੀ ਹੈ ਅਤੇ ਜਿਨ੍ਹਾਂ ਦੇ ਕੋਲ ਕਿੱਤਾ ਮੁਖੀ ਰਜਿਸਟ੍ਰੇਸ਼ਨ ਹੈ, ਬੈਚਲਰ ਦੀ ਡਿਗਰੀ ਜਾਂ ਇਸ ਤੋਂ ਵੱਧ ਹੈ ਜਾਂ ਘੱਟੋ-ਘੱਟ 1.5 ਗੁਣਾ ਔਸਤ ਤਨਖਾਹ ਕਮਾਉਂਦੇ ਨੇ। ਇਹ ਉਹਨਾਂ ਬਿਨੈਕਾਰਾਂ ਦੇ ਲਈ ਮੁੱਖ ਰਸਤਾ ਹੈ ਜਿਨ੍ਹਾਂ ਦੇ ਹੁਨਰ ਯੋਗਤਾਵਾਂ ਜਾਂ ਪੇਸ਼ੇਵਰ ਲਾਇਸੈਂਸ ਦੁਆਰਾ ਮਾਨਤਾ ਪ੍ਰਾਪਤ ਕਰਦੇ ਨੇ। ਦੱਸ ਦਈਏ, ਗ੍ਰੀਨ ਲਿਸਟ ਪਾਥਵੇ ਵਿਕਲਪ New Zealand ਦੀ ਗ੍ਰੀਨ ਲਿਸਟ ਇਨ ਡਿਮਾਂਡ ਨੌਕਰੀਆਂ ਦੇ ਵਿੱਚ ਸੂਚੀਬੱਧ ਟੀਅਰ 1 ਅਤੇ ਟੀਅਰ 2 ਭੂਮਿਕਾਵਾਂ ਨੂੰ ਕਵਰ ਕਰਦਾ ਹੈ। ਇਹ ਦੋ ਵੀਜ਼ਾ ਕਿਸਮਾਂ ਵੱਲ ਲੈ ਕੇ ਜਾਂਦਾ ਹੈ: ਸਟ੍ਰੇਟ ਟੂ ਰੈਜ਼ੀਡੈਂਸ ਵੀਜ਼ਾ ਅਤੇ ਵਰਕ ਟੂ ਰੈਜ਼ੀਡੈਂਸ ਵੀਜ਼ਾ। ਇਸ ਮਾਰਗ ਦੀ ਵਰਤੋਂ ਕਰਨ ਦੇ ਲਈ ਬਿਨੈਕਾਰ ਦੇ ਕੋਲ ਇੱਕ ਅਜਿਹੀ ਨੌਕਰੀ ਹੋਣੀ ਚਾਹੀਦੀ ਹੈ ਜੋ ਸੂਚੀਬੱਧ ਕਿੱਤੇ ਨਾਲ ਮੇਲ ਖਾਂਦੀ ਹੋਵੇ। Care workforce and transport sector ਦੇ ਵਿੱਚ ਕੰਮ ਕਰਨ ਵਾਲੇ ਕਾਮੇ ਇਸ ਰਸਤੇ ਦੀ ਵਰਤੋਂ ਰਿਹਾਇਸ਼ ਵੱਲ ਕੰਮ ਕਰਨ ਦੇ ਲਈ ਕਰ ਸਕਦੇ ਨੇ। ਇਹ ਇਹਨਾਂ ਜ਼ਰੂਰੀ ਉਦਯੋਗਾਂ ਦੇ ਵਿੱਚ ਚੱਲ ਰਹੀ ਘਾਟ ਨੂੰ ਪਛਾਣਦਾ ਹੈ। New Zealand ਦੀ ਵੈਬਸਾਈਟ ਦੱਸਦੀ ਹੈ ਕਿ ਹੁਨਰਮੰਦ ਨਿਵਾਸ ਮਾਰਗ ਪ੍ਰਵਾਸ ਨਿਯਮਾਂ ਨੂੰ ਦੇਸ਼ ਦੇ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ ਜੋੜਨ ਦੇ ਲਈ ਤਿਆਰ ਕੀਤੇ ਗਏ ਨੇ। ਬਿਨੈਕਾਰ ਵਿਕਲਪਾਂ ਦੀ ਤੁਲਨਾ ਕਰਨ ਅਤੇ ਹਰੇਕ ਸ਼੍ਰੇਣੀ ਦੇ ਲਈ ਲੋੜੀਂਦੇ ਦਸਤਾਵੇਜ਼ ਦੀ ਜਾਂਚ ਕਰਨ ਦੇ ਲਈ ਵੀਜ਼ਾ ਲੁੱਕਅਪ ਟੂਲਸ ਦੀ ਵਰਤੋਂ ਕਰ ਸਕਦੇ ਨੇ।
ਕੈਨੇਡਾ, ਅਮਰੀਕਾ ਤੋਂ ਬਾਅਦ ਹੁਣ ਹਰ ਇੱਕ ਦੇਸ਼ ਦੇ ਵੱਲੋਂ ਆਪਣੇ ਨਿਯਮਾਂ ਦੇ ਵਿੱਚ ਬਦਲਾਵ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਜੀ ਹਾਂ, ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ New Zealand ਦਾ ਹੈ, ਜਿੱਥੇ New Zealand ਨੇ ਨਿਵਾਸ ਦੀ ਮੰਗ ਕਰਨ ਵਾਲੇ ਪ੍ਰਵਾਸੀਆਂ ਦੇ ਲਈ ਤਿੰਨ ਮੁੱਖ ਹੁਨਰਮੰਦ ਮਾਰਗ ਨਿਰਧਾਰਤ ਕੀਤੇ ਨੇ।
ਜੋ ਕਿ ਹਰ ਇੱਕ ਨੌਕਰੀ ਦੀ ਕਿਸਮ, ਯੋਗਤਾਵਾਂ ਅਤੇ ਖੇਤਰ ਦੀਆਂ ਜ਼ਰੂਰਤਾਂ ਦੇ ਨਾਲ ਜੁੜਿਆ ਹੋਇਆ ਹੈ। Update ਕੀਤੇ ਗਏ ਮਾਰਗਦਰਸ਼ਨ ਦੇ ਵਿੱਚ ਦੱਸਿਆ ਗਿਆ ਹੈ ਕਿ ਯੋਗਤਾ ਨਿਯਮਾਂ ਨੂੰ ਪੂਰਾ ਕਰਨ ਉੱਤੇ ਹੁਨਰਮੰਦ ਕਾਮੇ ਰੁਜ਼ਗਾਰ ਤੋਂ ਸਥਾਈ ਨਿਵਾਸ ਵੱਲ ਕਿਵੇਂ ਜਾ ਸਕਦੇ ਨੇ। New Zealand ਦਾ ਕਹਿਣਾ ਹੈ ਕਿ ਜ਼ਿਆਦਾਤਰ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਲੋੜੀਂਦਾ ਤਜਰਬਾ ਬਣਾਉਣ ਦੇ ਲਈ ਪਹਿਲਾਂ ਦੇਸ਼ ਦੇ ਵਿੱਚ ਕੰਮ ਕਰਨ ਦੀ ਜ਼ਰੂਰਤ ਹੋਵੇਗੀ। ਸਾਰੀਆਂ ਸ਼ਰਤਾਂ ਪੂਰੀਆਂ ਹੋਣ ਤੋਂ ਬਾਅਦ ਪ੍ਰਵਾਸੀ ਇੱਕ ਰਿਹਾਇਸ਼ੀ ਵੀਜ਼ਾ ਅਰਜ਼ੀ ਦਾਇਰ ਕਰ ਸਕਦੇ ਨੇ।
New Zealand ਨੇ ਨਿਵਾਸ ਦੀ ਮੰਗ ਕਰਨ ਵਾਲੇ ਪ੍ਰਵਾਸੀਆਂ ਦੇ ਲਈ ਤਿੰਨ ਮੁੱਖ ਹੁਨਰਮੰਦ ਮਾਰਗ ਨਿਰਧਾਰਤ ਕੀਤੇ ਨੇ। ਹਰ ਇੱਕ ਨੌਕਰੀ ਦੀ ਕਿਸਮ, ਯੋਗਤਾਵਾਂ ਅਤੇ ਖੇਤਰ ਦੀਆਂ ਜ਼ਰੂਰਤਾਂ ਦੇ ਨਾਲ ਜੁੜਿਆ ਹੋਇਆ ਹੈ। Update ਕੀਤੇ ਮਾਰਗਦਰਸ਼ਨ ਦੇ ਵਿੱਚ ਦੱਸਿਆ ਗਿਆ ਹੈ ਕਿ ਯੋਗਤਾ ਨਿਯਮਾਂ ਨੂੰ ਪੂਰਾ ਕਰਨ ਉੱਤੇ ਹੁਨਰਮੰਦ ਕਾਮੇ ਰੁਜ਼ਗਾਰ ਤੋਂ ਸਥਾਈ ਨਿਵਾਸ ਦੇ ਵੱਲ ਕਿਵੇਂ ਜਾ ਸਕਦੇ ਨੇ। New Zealand ਦਾ ਕਹਿਣਾ ਹੈ ਕਿ ਜ਼ਿਆਦਾਤਰ ਬਿਨੈਕਾਰਾਂ ਨੂੰ ਅਰਜ਼ੀ ਦੇਣ ਤੋਂ ਪਹਿਲਾਂ ਲੋੜੀਂਦਾ ਤਜਰਬਾ ਬਣਾਉਣ ਦੇ ਲਈ ਪਹਿਲਾਂ ਦੇਸ਼ ਦੇ ਵਿੱਚ ਕੰਮ ਕਰਨ ਦੀ ਜ਼ਰੂਰਤ ਹੋਵੇਗੀ। ਸਾਰੀਆਂ ਸ਼ਰਤਾਂ ਪੂਰੀਆਂ ਹੋਣ ਤੋਂ ਬਾਅਦ ਪ੍ਰਵਾਸੀ ਇੱਕ ਰਿਹਾਇਸ਼ ਵੀਜ਼ਾ ਅਰਜ਼ੀ ਦਾਇਰ ਕਰ ਸਕਦੇ ਨੇ। ਸਰਕਾਰ ਸਾਰੇ ਹੁਨਰਮੰਦ ਨਿਵਾਸ ਵਿਕਲਪਾਂ ਨੂੰ ਤਿੰਨ ਮਾਰਗਾਂ ਦੇ ਵਿੱਚ ਵੰਡਦੀ ਹੈ। ਇਹ ਰਸਤੇ ਕਿਸੇ ਵਿਅਕਤੀ ਦੇ ਕਿੱਤੇ, ਯੋਗਤਾਵਾਂ ਜਾਂ ਤਨਖਾਹ ਦੇ ਪੱਧਰ ਅਤੇ ਉਹਨਾਂ ਦੇ ਹੁਨਰਾਂ ਦੀ ਰਾਸ਼ਟਰੀ ਮੰਗ ਉੱਤੇ ਆਧਾਰਿਤ ਹੁੰਦੇ ਨੇ। ਇਸ ਢਾਂਚੇ ਦੇ ਤਹਿਤ ਬਿਨੈਕਾਰ ਨੂੰ ਰਿਹਾਇਸ਼ ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ ਇੱਕ ਹੁਨਰਮੰਦ ਨੌਕਰੀ ਕਰਨੀ ਚਾਹੀਦੀ ਹੈ ਅਤੇ ਨਿਰਧਾਰਤ ਮਾਪਦੰਡ ਪੂਰੇ ਕਰਨੇ ਚਾਹੀਦੇ ਨੇ। ਹੁਨਰਮੰਦ ਪ੍ਰਵਾਸੀ ਸ਼੍ਰੇਣੀ ਰਸਤਾ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਕੋਲ ਹੁਨਰਮੰਦ ਨੌਕਰੀ ਹੈ ਅਤੇ ਜਿਨ੍ਹਾਂ ਦੇ ਕੋਲ ਕਿੱਤਾ ਮੁਖੀ ਰਜਿਸਟ੍ਰੇਸ਼ਨ ਹੈ, ਬੈਚਲਰ ਦੀ ਡਿਗਰੀ ਜਾਂ ਇਸ ਤੋਂ ਵੱਧ ਹੈ ਜਾਂ ਘੱਟੋ-ਘੱਟ 1.5 ਗੁਣਾ ਔਸਤ ਤਨਖਾਹ ਕਮਾਉਂਦੇ ਨੇ। ਇਹ ਉਹਨਾਂ ਬਿਨੈਕਾਰਾਂ ਦੇ ਲਈ ਮੁੱਖ ਰਸਤਾ ਹੈ ਜਿਨ੍ਹਾਂ ਦੇ ਹੁਨਰ ਯੋਗਤਾਵਾਂ ਜਾਂ ਪੇਸ਼ੇਵਰ ਲਾਇਸੈਂਸ ਦੁਆਰਾ ਮਾਨਤਾ ਪ੍ਰਾਪਤ ਕਰਦੇ ਨੇ। ਦੱਸ ਦਈਏ, ਗ੍ਰੀਨ ਲਿਸਟ ਪਾਥਵੇ ਵਿਕਲਪ New Zealand ਦੀ ਗ੍ਰੀਨ ਲਿਸਟ ਇਨ ਡਿਮਾਂਡ ਨੌਕਰੀਆਂ ਦੇ ਵਿੱਚ ਸੂਚੀਬੱਧ ਟੀਅਰ 1 ਅਤੇ ਟੀਅਰ 2 ਭੂਮਿਕਾਵਾਂ ਨੂੰ ਕਵਰ ਕਰਦਾ ਹੈ। ਇਹ ਦੋ ਵੀਜ਼ਾ ਕਿਸਮਾਂ ਵੱਲ ਲੈ ਕੇ ਜਾਂਦਾ ਹੈ: ਸਟ੍ਰੇਟ ਟੂ ਰੈਜ਼ੀਡੈਂਸ ਵੀਜ਼ਾ ਅਤੇ ਵਰਕ ਟੂ ਰੈਜ਼ੀਡੈਂਸ ਵੀਜ਼ਾ। ਇਸ ਮਾਰਗ ਦੀ ਵਰਤੋਂ ਕਰਨ ਦੇ ਲਈ ਬਿਨੈਕਾਰ ਦੇ ਕੋਲ ਇੱਕ ਅਜਿਹੀ ਨੌਕਰੀ ਹੋਣੀ ਚਾਹੀਦੀ ਹੈ ਜੋ ਸੂਚੀਬੱਧ ਕਿੱਤੇ ਨਾਲ ਮੇਲ ਖਾਂਦੀ ਹੋਵੇ। Care workforce and transport sector ਦੇ ਵਿੱਚ ਕੰਮ ਕਰਨ ਵਾਲੇ ਕਾਮੇ ਇਸ ਰਸਤੇ ਦੀ ਵਰਤੋਂ ਰਿਹਾਇਸ਼ ਵੱਲ ਕੰਮ ਕਰਨ ਦੇ ਲਈ ਕਰ ਸਕਦੇ ਨੇ। ਇਹ ਇਹਨਾਂ ਜ਼ਰੂਰੀ ਉਦਯੋਗਾਂ ਦੇ ਵਿੱਚ ਚੱਲ ਰਹੀ ਘਾਟ ਨੂੰ ਪਛਾਣਦਾ ਹੈ। New Zealand ਦੀ ਵੈਬਸਾਈਟ ਦੱਸਦੀ ਹੈ ਕਿ ਹੁਨਰਮੰਦ ਨਿਵਾਸ ਮਾਰਗ ਪ੍ਰਵਾਸ ਨਿਯਮਾਂ ਨੂੰ ਦੇਸ਼ ਦੇ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ ਜੋੜਨ ਦੇ ਲਈ ਤਿਆਰ ਕੀਤੇ ਗਏ ਨੇ। ਬਿਨੈਕਾਰ ਵਿਕਲਪਾਂ ਦੀ ਤੁਲਨਾ ਕਰਨ ਅਤੇ ਹਰੇਕ ਸ਼੍ਰੇਣੀ ਦੇ ਲਈ ਲੋੜੀਂਦੇ ਦਸਤਾਵੇਜ਼ ਦੀ ਜਾਂਚ ਕਰਨ ਦੇ ਲਈ ਵੀਜ਼ਾ ਲੁੱਕਅਪ ਟੂਲਸ ਦੀ ਵਰਤੋਂ ਕਰ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।